ਲਓ ਜੀ, ਡੂੰਘਾ ਹੱਥ ਘੁਮਾ ਕੇ ਇੱਕ ਪਰਚੀ ਚੱਕਣੀ ਆ। ਲਓ ਜੀ, ਇੱਕ ਪਰਚੀ ਇੱਥੇ ਹੀ ਉੱਪਰ ਉੱਚੀ ਕਰਕੇ ਹੀ ਖੋਲ ਦਿਓ ਜੀ, ਡਿੱਗ ਨਾ ਪਵੇ ਪਰਚੀ, ਥੋੜੀ ਜਿਹੀ ਪਿੱਛੇ ਕਰ ਲਓ, ਵਿੱਚ ਨਾ ਡਿੱਗ ਪਏ ਪਰਚੀ।
Thaar ਦੀ ਪਰਚੀ ਹੈ ਜੀ, ਦੇਖੋ ਪਿੰਡ ਪੰਨਵਾ ਜ਼ਿਲ੍ਹਾ ਸੰਗਰੂਰ। ਦੇਖਦੇ ਆ Thaar ਕਿਹਦੀ ਕਿਸਮਤ ਦੇ ਵਿੱਚ ਜਾਂਦੀ ਆ।
ਦੇਖਦੇ ਹਾਂ ਜੀ ਕਿਹਦੀ
ਕਿਸਮਤ ਦੇਖੋ, ਵਾਹਿਗੁਰੂ
ਤੇ
ਕਿਸਮਤ ਦੇ ਵਿੱਚ ਜਾਣੀ ਹੈ Thaar ਜਾਂ ਅੱਠ ਸੌ ਪਚਵੰਜਾ ਫੋਰ ਬਾਈ ਫੋਰ।
ਵਾਹਿਗੁਰੂ ਵਾਹਿਗੁਰੂ।
ਪਹਿਲਾ ਇਨਾਮ, ਦਿਲਾਂ ਦੀਆਂ ਧੜਕਣਾਂ ਤੇਜ਼, ਪਰਮਾਤਮਾ ਦੀ ਕਿਰਪਾ ਕਿਹਦੇ ਤੇ ਹੋਣੀ ਆ। ਆਨਲਾਈਨ ਲਾਈਵ ਦੇਖ ਰਹੇ ਨੇ ਤੇ ਬੜਾ ਸੋਹਣਾ ਡਰਾ ਪੰਨਵਾ ਪਿੰਡ ਦੇ ਵਿੱਚ।
ਨੰਬਰ
ਲਓ ਜੀ, ਨੋਟ ਕਰ ਲਓ, ਬੀ ਪੰਝੱਤਰ ਸੌ ਉਨਤਾਲੀ, ਸੱਤ ਪੰਜ ਤਿੰਨ ਨੌਂ ਨੰਬਰ ਹੈ ਪਰਚੀ ਦਾ। ਮੋਬਾਈਲ ਨੰਬਰ ਹੈ ਜੀ ਸੱਤਰ ਜ਼ੀਰੋ ਅਠਾਨਵੇਂ ਸਤਾਸੀ ਛੇ ਸੌ ਸੱਤਰ। ਪ੍ਰਧਾਨ ਜੀਆਂ ਦੇ ਨੰਬਰ ਤੋਂ ਲਾਓ ਜੀ ਫੋਨ, ਸੱਤਰ ਜ਼ੀਰੋ ਅਠਾਨਵੇਂ ਸਤਾਸੀ ਛੇ ਸੌ ਸੱਤਰ। ਬੀ ਸੀਰੀਜ਼ ਆ, ਬੀ ਸੀਰੀਜ਼ ਆ ਪੰਝੱਤਰ ਸੌ ਉਨਤਾਲੀ। ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਬੀ ਪੰਝੱਤਰ ਸੌ ਉਨਤਾਲੀ ਨੰਬਰ ਪਰਚੀ ਆ। ਜੇ ਕੋਈ ਸ਼ੱਕ ਸੰਗਤ ਦੇ ਵਿੱਚ ਕੋਈ ਸ਼ੱਕ ਸੋਭਾ ਵਾਲਾ ਬੰਦਾ ਬੈਠਾ ਤਾਂ ਨੇੜੇ ਆ ਕੇ ਦੇਖ ਲੇ, ਬੇਨਤੀ ਆ। ਕੋਈ ਵੀ ਸ਼ੱਕ ਸ਼ੋਭਾ ਵਾਲਾ ਹੋਵੇ, ਬਾਅਦ ਚ ਨਾ ਕਿਤੇ ਤੇ ਕੁਝ ਕਹੀ ਜਾਇਓ ਆਪਦੇ ਬੰਦੇ ਨੂੰ ਕੱਢ ਲਿਆ ਜਾਂ ਕੁਝ ਵੀ, ਨੇੜੇ ਆ ਕੇ ਦੇਖ ਲਓ ਜੀ। ਬੜੀ ਦੂਰੋਂ ਦੂਰੋਂ ਲੋਕ ਆਏ ਹੋਏ ਆ, ਘੱਟੋ ਘੱਟ ਚਾਰ ਪੰਜ ਸੌ ਬੰਦੇ ਦਾ ਇਕੱਠ ਆ।
ਇੱਧਰ ਕਰੀ ਮੰਡੀ।
ਤੇ ਨੰਬਰ ਲਿਖੋ ਜੀ, ਸੱਤਰ ਜ਼ੀਰੋ ਅਠਾਨਵੇਂ ਸਤਾਸੀ ਛੇ ਸੌ ਸੱਤਰ। ਫੋਨ ਨੰਬਰ ਲਾਓ ਜੀ ਉਹਨਾਂ ਦਾ, ਸੱਤਰ ਜ਼ੀਰੋ ਅਠਾਨਵੇਂ ਸੱਤਰ ਜ਼ੀਰੋ ਅਠਾਨਵੇਂ ਜੀ। ਮੈਨੂੰ ਮੈਨੂੰ ਦਿਓ, ਮੈਨੂੰ ਦਿਓ, ਮੈਨੂੰ ਦਿਓ। ਸੱਤਰ ਜ਼ੀਰੋ ਅਠਾਨਵੇਂ ਸਤਾਸੀ ਛੇ ਸੌ ਸੱਤਰ। ਲਓ ਜੀ, ਫੋਨ ਲਾਉਣ ਲੱਗਿਆ ਆਪਾਂ ਇਹਨਾਂ ਨੂੰ। ਆ ਲਓ ਜੀ, ਆ ਦਿਖਾਓ ਬਾਈ, ਸਾਰੇ ਯੂਟਿਊਬਰਾਂ ਨੂੰ ਦਿਖਾ ਦਿਓ ਪਰਚੀ।
ਹੋਰ ਨਾ
ਰੀਚਾਰਜ ਹੋ ਕੇ
ਦੋ ਨੰਬਰ ਤੋਂ ਲਾਉਣੀ ਹੈ।
ਦੋ ਨੰਬਰ ਜਾਂ ਦੋ ਚ
ਬਿਜੀ ਆਉਣ ਲੱਗ ਗਿਆ, ਲੱਗ ਗਏ ਫੋਨ।
ਫਰਾਡ ਕਰਨ ਵਾਲੇ ਬੰਦੇ ਲਾਉਣ ਲੱਗ ਜਾਂਦੇ ਆ ਨੰਬਰ, ਬਿਜ਼ੀ ਆਈ ਜਾਂਦਾ ਨੰਬਰ ਉਹਨਾਂ ਦਾ।
ਲਾਈ ਚੱਲੋ, ਲਾਈ ਚੱਲੋ ਇਹਨੂੰ ਤਾਂ।
ਵਧਾਈਆਂ ਦੇਣ ਵਾਲਿਆਂ ਦਾ।
ਨੰਬਰ ਪਹਿਲਾਂ ਦੋ ਨੰਬਰ।
ਭਾਈ ਜੀ, ਸ਼ਾਂਤੀ ਬਣਾ ਕੇ ਰੱਖਿਓ ਪਲੀਜ਼, ਬੋਲੋ ਨਾ ਜੀ ਉੱਚੀ, ਚੁੱਪ ਕਰੋ, ਚੁੱਪ।
ਕੱਟ ਕੇ ਲਾ ਲਾ, ਕੱਟ ਕੇ, ਕੱਟ ਕੇ ਲਾ ਲਾ ਦੁਬਾਰੇ।
ਕੋਸ਼ਿਸ਼ ਕਰੋ।
ਹੋਰ ਲੁਕਾਉਣਾ ਸੀ, ਕੋਈ ਨਾ ਚੱਕ ਲੂਗਾ ਉਹ।
ਲਓ ਜੀ, ਪਿੰਡ ਪੰਨਵਾ ਦੀ Thaar ਦੇ।
ਹਾਂਜੀ ਬਾਈ ਜੀ, ਕਿੱਥੋਂ ਬੋਲਦੇ ਹੋ?
ਮੈਂ ਸੈਣੇ ਭੱਠੇ ਤੋਂ ਬੋਲਦਾ ਬਾਈ ਜੀ, ਪਿੰਡ ਮੇਰਾ ਭਲਾਈ ਆ।
ਕਿੱਥੋਂ ਬੋਲਦੇ ਹੋ?
ਸੈਣੇ ਭੱਠੇ ਤੋਂ ਜੀ, ਸੈਣੇ ਭੱਠੇ ਤੋਂ।
ਸੈਣਾ ਪੱਠਾ ਭਲਾਈਆਂ ਨੇ ਕੋਲੇ।
ਅਹ ਭਲਾਈ ਹੈ ਨਾ?
ਕਹਿਣਾ ਪਤਾ ਜੈਤੋ ਕੋਲ ਇਹ ਪਿੰਡ ਮੇਰਾ ਭਲਾਈ ਆ ਨਾ, ਮੈਂ ਤੇ ਜੌਬ ਕਰਦਾ ਹੀ ਮੁੰਸ਼ੀ ਆ।
ਓਕੇ, ਤੁਸੀਂ ਲਾਈਵ ਦੇਖ ਰਹੇ ਹੋ?
ਹਾਂਜੀ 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 ਵੇਖੀ
ਤੁਹਾਨੂੰ ਪਹਿਲਾਂ ਵੀ ਕਿਸੇ ਦਾ ਫੋਨ ਆਇਆ ਸੀ?
ਨਹੀਂ, ਪਹਿਲਾਂ ਆਇਆ ਸੀ ਉੱਥੋਂ ਹੀ ਹੋਰ ਇੱਕ ਮੁੰਡੇ ਦਾ।
ਉਹ ਤਾਂ ਕੋਈ ਫਰਾਡ ਕਰਨ ਵਾਲਾ ਹੋਊਗਾ, ਕਿਸੇ ਨਾਲ ਗੱਲ ਨਹੀਂ ਕਰਨੀ। ਅਸੀਂ ਬੋਲਦੇ ਹਾਂ ਪ੍ਰਬੰਧਕ ਕਮੇਟੀ ਬਾਬਾ ਬੰਦਾ ਸਿੰਘ ਬਹਾਦਰ।
ਮੇਰੇ ਕੋਲ ਨੰਬਰ ਹੈ, ਮੇਰੇ ਕੋਲ ਨੰਬਰ ਹੈਗਾ ਜੀ ਆਪਣਾ, ਮੇਰੇ ਕੋਲ ਨੰਬਰ।
ਓਕੇ ਜੀ, ਤੇ ਕੀ ਕੰਮ ਕਾਰ ਕਰਦੇ ਹੋ?
ਮੈਂ ਮੁੰਸ਼ੀ ਨਹੀਂ ਤੇ ਭੱਠੇ ਤੇ ਜੀ।
ਤੁਹਾਨੂੰ ਕੀ ਲੱਗਦਾ ਵੀ ਕੁਝ ਨਿਕਲਿਆ ਤੁਹਾਨੂੰ?
ਹਾਂਜੀ ਹਾਂਜੀ, ਮੈਂ ਲਾਈਵ ਵੇਖੀ ਜਾਂਦਾ ਸੀ।
ਦੇਖੀ ਜਾਂਦੇ ਹੋ ਲਾਈਵ?
ਹਾਂਜੀ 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 ਹਾਂਜੀ, ਮੈਂ ਲਾਈਵ ਵੇਖੀ।
ਅੱਛਾ, ਕੁਰਸੀ ਕਰਸੀ ਤੇ ਬਹਿ ਜਾਓ, ਪਾਣੀ ਪੀ ਲਓ ਫਿਰ।
ਪੱਠੇ ਤੇ ਮੁਨਸੀ ਲੱਗਿਆ ਹੋਇਆ।
ਬਸ ਕੋਈ ਕੋਈ ਗੱਲ ਨਹੀਂ ਬਾਈ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਪਹਿਲਾ ਇਨਾਮ ਨਿਕਲਿਆ ਜੀ।
ਲਓ ਜੀ,
ਸਭ ਨੂੰ ਬਣਾਵੇ ਬਾਬਾ ਨਾਨਕ।
ਖੁਸ਼ੀ ਹੈ?
ਬਿਲਕੁਲ ਜੀ, ਬਿਲਕੁਲ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਪਹਿਲਾ ਇਨਾਮ ਨਿਕਲਿਆ।
ਕੀਤੀਆਂ ਤੇ ਨਾ ਮੇਰਾ ਧੰਨ ਗੁਰੂ ਰਾਮਦਾਸ ਅੱਗੇ ਅਰਦਾਸਾਂ ਕਰੀ ਦਾ, ਮਾਤਾ ਥੋੜੀ ਗਰੀਬੀ ਤੋਂ ਕਿਤੇ ਤੱਕ ਕਿਤੇ ਬੰਦ।
ਅੱਛਾ, ਗਰੀਬ ਆ ਬੰਦਾ,
ਠੀਕ ਹੈ ਜੀ। ਕਹਿੰਦੇ ਬਹੁਤ ਅਰਦਾਸਾਂ ਕਰੀਆਂ ਸੀ ਬਾਈ, ਕਹਿੰਦਾ ਗਰੀਬ ਬੰਦਾ ਹੈਗਾ, ਪੱਠੇ ਦੇ ਉੱਤੇ ਲੱਗਿਆ ਹੋਇਆਗਾ।
ਗਰੀਬ ਬੰਦੇ ਨੂੰ ਕਿੰਨੀਆਂ ਪਾਈਆਂ ਸੀ ਤੁਸੀਂ ਇਹਨੂੰ?
ਤੇ ਬਾਈ ਜੀ, ਇੱਕ ਬੇਨਤੀ ਮੇਰੀ ਸੁਣਿਓ ਧਿਆਨ ਨਾਲ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਫੋਨ ਆਉਣਗੇ ਬਹੁਤ, ਹੁਣ
ਠੀਕ ਹੈ ਜੀ।
ਸਭ ਨਾਲ ਗੱਲ ਕਰਨੀ ਹੈ, ਸਭ ਨੂੰ ਤਸੱਲੀ ਕਰਾਉਣੀ ਹੈ ਕਿ ਹਾਂ ਮੈਨੂੰ ਨਿਕਲਿਆ। ਪਰ ਜੇ ਤੁਹਾਨੂੰ ਵੀ ਕਹੇ ਮੈਂ ਪ੍ਰਬੰਧਕ ਕਮੇਟੀ ਤੋਂ ਬੋਲਦਾ, ਪੈਸੇ ਪਾ ਦਿਓ, ਕਿਸੇ ਨੂੰ ਇੱਕ ਰੁਪਈਆ ਨਹੀਂ ਪਾਉਣਾ, ਕਿਸੇ ਨੂੰ ਕੋਈ ਪੈਸਾ ਨਹੀਂ ਪਾਉਣਾ। ਤੁਹਾਨੂੰ ਪ੍ਰਬੰਧਕ ਕਮੇਟੀ ਦੇ ਵੱਲੋਂ ਫੋਨ ਆਊਗਾ, ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਸੱਦਿਆ ਜਾਊਗਾ। ਜੇ ਤੁਸੀਂ ਪੈਸੇ ਲੈਣੇ ਹੋਣਗੇ ਪੈਸੇ ਮਿਲ ਜਾਣਗੇ, ਜਾਂ ਤੁਹਾਨੂੰ ਟਰੈਕਟਰ ਜਾਂ ਤੁਹਾਨੂੰ Thaar ਗੱਡੀ ਦਿੱਤੀ ਜਾਊ।